ਜੈ ਗਊ ਮਾਤਾ ਦੀ ਭਗਤੋ। ਆ ਜਿਹੜੀ ਤੁਸੀਂ ਗਊ ਮਾਤਾ ਦੇਖ ਰਹੇ ਹੋ, ਇਹਦੀ ਬਾਈ ਲੱਤ ਤੇ ਬਹੁਤ ਵੱਡਾ ਜ਼ਖਮ ਸੀ। ਇਹ ਫੋਨ ਆਇਆ ਸੀ ਕਿਸੇ ਦਾ, ਮਿੱਠੂ ਕਬਾੜੀ ਦਾ ਜਿਹੜਾ ਪੁਰਾਣਾ ਘਰ ਹੈ, ਉਹ ਗਲੀ ਹੈ ਇਹ, ਮਿੱਠੂ ਕਬਾੜੀ ਦੇ ਪੁਰਾਣੇ ਘਰ ਵਾਲੀ ਗਲੀ। ਤੇ ਬਾਈ ਬਾਬਾ ਫਰੀਦ ਗਊਸ਼ਾਲਾ ਚੋਂ ਟੀਮ ਆਈ ਹੋਈ ਹੈ ਡਾਕਟਰ ਸਾਹਿਬਾਨਾਂ ਦੀ, ਤਜਰਬੇਕਾਰ ਡਾਕਟਰ ਨੇ ਪਸ਼ੂਆਂ ਦੇ, ਐਂਬੂਲੈਂਸ ਵੀ ਉੱਥੋਂ ਹੀ ਆਈ ਹੈ। ਇਹਦੇ ਜ਼ਖਮ ਦੇ ਉੱਤੇ ਪੱਟੀ ਕਰਕੇ ਟੀਕੇ ਟੂਕੇ ਲਾ ਕੇ ਗਊ ਮਾਤਾ ਦੇ, ਇਹਨੂੰ ਹੁਣ ਬਾਬਾ ਫਰੀਦ ਗਊਸ਼ਾਲਾ ਦੇ ਵਿੱਚ ਲੈ ਕੇ ਚੱਲੀ ਹੈ ਸਾਰੀ ਟੀਮ। ਉੱਥੇ ਗਊ ਮਾਤਾ ਦਾ ਇਲਾਜ ਕੀਤਾ ਜਾਊਗਾ, ਟਰੀਟਮੈਂਟ ਕੀਤਾ ਜਾਊ ਪੂਰੀ ਚੰਗੀ ਤਰ੍ਹਾਂ। ਤੇ ਸਾਡੀ ਗਊ ਮਾਤਾ ਦੇ ਭਗਤਾਂ ਨੂੰ ਬੇਨਤੀ ਹੈ, ਗਊਆਂ ਵਾਸਤੇ ਹਰਾ ਚਾਰਾ, ਨੀਰਾ, ਸੁੱਕੀਆਂ ਰੋਟੀਆਂ, ਗੁੜ, ਦਾਲ, ਰੋਟੀ, ਆਟਾ, ਸਵਾ ਮਣੀ, ਇਹ ਤੁਸੀਂ ਦਾਨ ਦਿਓ ਤਾਂ ਕਿ ਜਿਹੜੀਆਂ ਗਊ ਮਾਤਾ ਜ਼ਖਮੀ ਉੱਥੇ ਖੜ੍ਹੀਆਂ ਨੇ ਗਊਸ਼ਾਲਾ ਦੇ ਵਿੱਚ, ਉਹਨਾਂ ਨੂੰ ਸਮੇਂ ਸਿਰ ਖੁਰਾਕ ਵੀ ਮਿਲ ਸਕੇ ਅਤੇ ਉਹਨਾਂ ਦਾ ਇਲਾਜ ਵੀ ਹੋ ਸਕੇ। ਬਾਕੀ ਜੇ ਕਿਤੇ ਵੀ ਕੋਈ ਗਊ ਮਾਤਾ ਨੰਦੀ ਮਹਾਰਾਜ ਤੁਹਾਨੂੰ ਜ਼ਖਮੀ ਮਿਲਦੇ ਹੈ ਤਾਂ ਤੁਸੀਂ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਫੋਨ ਘੁਮਾਓ, ਨਾਲ ਦੀ ਨਾਲ ਹੀ ਗਊਸ਼ਾਲਾ ਦੀ ਟੀਮ ਐਂਬੂਲੈਂਸ ਲੈ ਕੇ ਉੱਥੇ ਪਹੁੰਚੂਗੀ। ਜੈ ਗਊ ਮਾਤਾ ਦੀ ਭਗਤੋ, ਜੈ ਗਊ ਮਾਤਾ।